ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਮਾਰਚ ਦੋ ਹਜ਼ਾਰ ਚੌਵੀ ਦਾ ਨਤੀਜਾ ਐਲਾਨਿਆ ਗਿਆ। ਇਸ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਬੜਾ ਪਿੰਡ ਦੀਆਂ ਲੜਕੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕੀਤਾ ਗਿਆ। ਅੱਠਵੀਂ ਦੇ ਨਤੀਜੇ ਵਿੱਚ ਪਹਿਲੀ ਪੋਜੀਸ਼ਨ ਤੇ ਜੂਲੀ ਡਾਟਰ ਆਫ ਵਿਜੇ ਕੁਮਾਰ, ਛੇ ਸੌ 'ਚ ਪੰਜ ਸੌ ਇਕਾਹਠ, ਦੂਜੀ ਪੋਜੀਸ਼ਨ ਸੰਜਨਾ ਕੁਮਾਰੀ ਡਾਟਰ ਆਫ ਨਗੇਸ਼ਵਰ ਪਾਸਵਾਨ, ਛੇ ਸੌ 'ਚ ਪੰਜ ਸੌ ਪੰਤਾਲੀ, ਤੀਸਰੀ ਪੋਜੀਸ਼ਨ ਜੈਸਮੀਨ ਡਾਟਰ ਆਫ ਨਰੇਸ਼ ਕੁਮਾਰ, ਛੇ ਸੌ 'ਚ ਪੰਜ ਸੌ ਇਕੱਤੀ ਅੰਕ ਲੈ ਕੇ ਪੋਜੀਸ਼ਨਾਂ ਹਾਸਲ ਕੀਤੀਆਂ। ਦਸਵੀਂ ਦੇ ਵਿੱਚੋਂ ਪਹਿਲੀ ਪੋਜੀਸ਼ਨ ਨਵਜੋਤ ਕੌਰ ਡਾਟਰ ਆਫ ਜਗਮੋਹਨ ਸਿੰਘ, ਛੇ ਸੌ ਪੰਜਾਹ 'ਚੋਂ ਛੇ ਸੌ ਤੇਈ, ਦੂਜੀ ਪੋਜੀਸ਼ਨ ਸਰਗਮ ਡਾਟਰ ਆਫ ਜਗਸੀਰ ਸਿੰਘ, ਛੇ ਸੌ ਪੰਜਾਹ 'ਚੋਂ ਛੇ ਸੌ ਪੰਜ ਅੰਕ, ਤੀਸਰੀ ਪੋਜੀਸ਼ਨ ਸੰਜਨਾ ਵਿਰਦੀ ਡਾਟਰ ਆਫ ਟੋਨੀ, ਛੇ ਸੌ ਪੰਜਾਹ 'ਚੋਂ ਪੰਜ ਸੌ ਤਰੇਹਠ ਅੰਕ ਪ੍ਰਾਪਤ ਕਰਕੇ ਪੋਜੀਸ਼ਨਾਂ ਹਾਸਲ ਕੀਤੀਆਂ ਅਤੇ ਬਾਰ੍ਹਵੀਂ ਵਿੱਚੋਂ ਸਾਇੰਸ ਗਰੁੱਪ 'ਚ ਪਹਿਲੀ ਪੋਜੀਸ਼ਨ ਤਰੁਣ ਪੁਨੀਤ ਡਾਟਰ ਆਫ ਗੁਰਮੁਖ ਸਿੰਘ, ਪੰਜ ਸੌ 'ਚ ਚਾਰ ਸੌ ਛਿਹੱਤਰ ਅੰਕ, ਦੂਜੀ ਪੋਜੀਸ਼ਨ ਲਵਲੀਨ ਡਾਟਰ ਆਫ ਲਖਮੀ ਦਾਸ, ਪੰਜ ਸੌ 'ਚ ਚਾਰ ਸੌ ਇਕਹੱਤਰ ਅੰਕ ਅਤੇ ਮੁਸਕਾਨ ਡਾਟਰ ਆਫ ਬਲਵੀਰ ਚੰਦ, ਪੰਜ ਸੌ 'ਚ ਚਾਰ ਸੌ ਇਕਹੱਤਰ ਅੰਕ, ਤੀਸਰੀ ਪੋਜੀਸ਼ਨ ਕੋਮਲ ਡਾਟਰ ਆਫ ਮਨੋਜ ਕੁਮਾਰ, ਪੰਜ ਸੌ 'ਚੋਂ ਚਾਰ ਸੌ ਤਰੇਹਠ ਅੰਕ। ਕਾਮਰਸ ਗਰੁੱਪ 'ਚ ਪਹਿਲੀ ਪੋਜੀਸ਼ਨ ਅਰਸ਼ਦੀਪ ਕੌਰ ਡਾਟਰ ਆਫ ਅਮਰਪਾਲ ਸਿੰਘ, ਪੰਜ ਸੌ 'ਚ ਚਾਰ ਸੌ ਛਿਆਹਠ ਅੰਕ, ਦੂਜੀ ਪੋਜੀਸ਼ਨ ਸ਼ੇਫਾਲੀ ਡਾਟਰ ਆਫ ਧਰਮਿੰਦਰ ਸਿੰਘ, ਪੰਜ ਸੌ 'ਚ ਚਾਰ ਸੌ ਉਣਾਹਠ ਅੰਕ, ਤੀਸਰੀ ਪੋਜੀਸ਼ਨ ਮਹਿਕ ਡਾਟਰ ਆਫ ਰਕੇਸ਼ ਕੁਮਾਰ, ਪੰਜ ਸੌ 'ਚ ਚਾਰ ਸੌ ਛਪੰਜਾ ਅੰਕ ਪ੍ਰਾਪਤ ਕਰਕੇ ਪੋਜੀਸ਼ਨਾਂ ਹਾਸਲ ਕੀਤੀਆਂ ਗਈਆਂ। ਆਰਟਸ ਗਰੁੱਪ 'ਚ ਪਹਿਲੀ ਪੋਜੀਸ਼ਨ ਅਵਨੀਤ ਮੈਮੀ ਡਾਟਰ ਆਫ ਨਿਰਮਲ ਮੈਮੀ, ਪੰਜ ਸੌ 'ਚ ਚਾਰ ਸੌ ਛਿਆਹਠ ਅੰਕ, ਦੂਜੀ ਪੋਜੀਸ਼ਨ ਕਮਲਜੀਤ ਕੌਰ ਡਾਟਰ ਆਫ ਨਿਰਮਲ ਸਿੰਘ, ਪੰਜ ਸੌ 'ਚ ਚਾਰ ਸੌ ਪਚਵੰਜਾ ਅੰਕ, ਤੀਸਰੀ ਪੋਜੀਸ਼ਨ ਸੁਖਪ੍ਰੀਤ ਕੌਰ ਡਾਟਰ ਆਫ ਸੁਰਜੀਤ ਸਿੰਘ, ਪੰਜ ਸੌ 'ਚ ਚਾਰ ਸੌ ਪੰਜਾਹ ਅੰਕ ਪੋਜੀਸ਼ਨਾਂ ਹਾਸਲ ਕੀਤੀਆਂ ਗਈਆਂ। ਪ੍ਰਿੰਸੀਪਲ ਸ਼੍ਰੀਮਤੀ ਬੰਦਨਾ ਰਾਣੀ ਵੱਲੋਂ ਇਹਨਾਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਉਹਨਾਂ ਕਿਹਾ ਕਿ ਇਸ ਸਾਰੇ ਨਤੀਜੇ ਪਿੱਛੇ ਸਕੂਲ ਦੇ ਮਿਹਨਤੀ ਸਟਾਫ ਦਾ ਪੂਰਾ ਯੋਗਦਾਨ ਹੈ। ਪ੍ਰਿੰਸੀਪਲ ਜੀ ਵੱਲੋਂ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪਿਆਂ ਨੂੰ ਵੀ ਮੁਬਾਰਕਬਾਦ ਦਿੱਤੀ ਗਈ।
ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਵਨੀਤ ਮੈਮੀ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਦੇ ਵਿਦਿਆਰਥੀ। ਅੱਜ ਸਾਡਾ ਪਲੱਸ ਟੂ ਜਮਾਤ ਦਾ ਰਿਜ਼ਲਟ ਆਇਆ ਹੈ ਤੇ ਸਾਡਾ ਰਿਜ਼ਲਟ ਬਹੁਤ ਹੀ ਸ਼ਾਨਦਾਰ ਆਇਆ ਹੈ। ਇਸ ਰਿਜ਼- ਸ਼ਾਨਦਾਰ ਰਿਜ਼ਲਟ ਦੇ ਪਿੱਛੇ ਸਾਡੇ ਟੀਚਰ ਸਾਹਿਬਾਨ ਦਾ ਬਹੁਤ ਵੱਡਾ ਰੋਲ ਹੈ, ਪ੍ਰਿੰਸੀਪਲ ਮੈਮ, ਸਾਡੇ ਸਾਰੇ ਸਟਾਫ ਮੈਂਬਰ ਜਿਨ੍ਹਾਂ ਨੇ ਸਾਨੂੰ ਗਾਈਡ ਕੀਤਾ, ਹਮੇਸ਼ਾ ਹੀ ਸਾਡੀ ਹੈਲਪ ਕੀਤੀ, ਕਿਸੇ ਵੀ ਮੋੜ ਤੇ ਸਾਨੂੰ ਇਕੱਲਾ ਨਹੀਂ ਛੱਡਿਆ, ਜਿਸ ਤਰ੍ਹਾਂ ਦੀ ਵੀ ਲੋੜ ਸਾਡੀ ਹਰ ਇੱਕ ਜ਼ਰੂਰਤ ਨੂੰ ਪੂਰਾ ਕੀਤਾ। ਇਸੇ ਤਰ੍ਹਾਂ ਸਾਡੇ ਪੇਰੈਂਟਸ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ। ਸਾਡੀ ਪਰਸਨੈਲਿਟੀ ਡਿਵੈਲਪਮੈਂਟ ਵਿੱਚ ਵੀ ਸਾਡੇ ਟੀਚਰਸ ਦਾ ਬਹੁਤ ਵੱਡਾ ਯੋਗਦਾਨ ਹੈ। ਮੈਂ ਸਾਡੇ ਤੁਹਾਨੂੰ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਆਪਣੇ ਬੱਚੇ ਜਿਹੜੇ ਸਰਕਾਰੀ ਸਕੂਲ ਦੇ ਵਿੱਚ ਪਾਓ, ਤਾਂ ਜੋ ਉਹ ਵੀ ਆਪਣੀ ਵਿੱਦਿਆ, ਵਧੀਆ ਵਿੱਦਿਆ ਜਿਹੜੀ ਲੈ ਸਕਣ ਤੇ ਆਪਣੇ ਮੁਕਾਮ ਨੂੰ ਹਾਸਲ ਕਰ ਸਕਣ। ਧੰਨਵਾਦ।
ਪਲੱਸ ਟੂ ਤੁਹਾਡੀ ਹੁਣ ਕੰਪਲੀਟ ਹੋ ਗਈ ਹੈ, ਅੱਗੇ ਹੁਣ ਕੀ ਕਰਨਾ ਚਾਹੁੰਦੇ?
ਸਰ, ਮੈਂ ਯੂ ਪੀ ਐਸ ਸੀ ਦੀ ਪ੍ਰੀਪਰੇਸ਼ਨ ਕਰਨ ਜਾ ਰਹੀ ਹਾਂ।
ਇਹ ਸਾਰੇ ਜਿੰਨੇ ਸਟੂਡੈਂਟ ਹੁਣ ਖੜੇ ਹੈਗੇ ਆ, ਇਹ ਸਾਰੇ ਹੀ ਜਿਹਨਾਂ ਦਾ ਰਿਜ਼ਲਟ ਵਧੀਆ ਆਇਆ ਉਹ? ਬੱਚੇ ਸੀਗੇ?
ਹਾਂਜੀ ਸਰ, ਹਾਂਜੀ ਸਰ, ਸਰ ਸਭ ਦਾ ਰਿਜ਼ਲਟ ਬਹੁਤ ਵਧੀਆ ਹੈ।
ਕਿਹੜੇ ਡਿਪਾਰਟ, ਸਾਰਾ ਸਬਜੈਕਟ ਕੀ ਰੱਖਿਆ ਤੁਹਾਡਾ? ਅਲੱਗ ਅਲੱਗ ਹੈ?
ਸਰ ਇਹ ਹਾਂਜੀ ਸਰ, ਇਹ ਕੋਈ ਨਾਨ ਮੈਡੀਕਲ ਹੈ, ਮੈਡੀਕਲ ਵਾਲੇ, ਕਾਮਰਸ ਵਾਲੇ, ਆਰਟਸ ਵਾਲੇ, ਸਭ ਹੀ ਇੱਥੇ ਨੇ।
ਕਿੱਦਾਂ ਦਾ ਰਿਹਾ? ਕਿਉਂਕਿ ਸਰਕਾਰੀ ਸਕੂਲ ਤੋਂ ਜ਼ਿਆਦਾ ਅ, ਨਹੀਂ ਹੈ ਆਉਣਾ ਚਾਹੁੰਦੇ ਹੈਗੇ ਬੱਚੇ ਜਿਹੜੇ ਜਿਹਨਾਂ ਕੋਲ ਚਲੋ ਪੈਸੇ ਹੈਗੇ, ਉਹ ਪ੍ਰਾਈਵੇਟ ਸਕੂਲ ਦੇ ਵਿੱਚ ਜਾਣਾ ਚਾਹੁੰਦੇ ਆ। ਕਿਹੋ ਜਿਹਾ ਮੁਕਾਬਲਾ ਕਿਹੋ ਜਿਹਾ ਦੇਖਦੇ ਹੈਗੇ ਆ? ਡਿਫਰੈਂਸ ਕੀ ਮੰਨਦੇ ਹੈਗੇ ਜਿਹੜੇ ਲੋਕ ਸਰਕਾਰੀ ਸਕੂਲ ਦੇ ਵਿੱਚ ਨਹੀਂ ਐਡਮਿਸ਼ਨ ਕਰਵਾਉਂਦੇ?
ਸਰ, ਇਹ ਤਾਂ ਆਪਣੀ I think thinking ਹੈ ਕਿ ਸਾਡੀ ਕਿ ਅਸੀਂ ਕਿਹੋ ਜਿਹਾ ਪੜ੍ਹਨਾ ਹੈ। ਜੇ ਜਿਸ ਬੱਚੇ ਨੇ ਪੜ੍ਹਨਾ, ਉਹਨਾਂ ਨੇ ਸਰਕਾਰੀ ਸਕੂਲ ਦੇ ਵਿੱਚ ਵੀ ਪੜ੍ਹ ਲੈਣਾ, ਜਿਹਨੇ ਨਹੀਂ ਪੜ੍ਹਨਾ, ਉਹਨੇ ਪ੍ਰਾਈਵੇਟ ਦੇ ਵਿੱਚ ਵੀ ਨਹੀਂ ਪੜ੍ਹਨਾ। ਬਾਕੀ ਆਪਣੀ ਮਿਹਨਤ ਹੈ, ਮਿਹਨਤ ਦੇ ਨਾਲ ਹੀ ਅਸੀਂ ਅੱਗੇ ਜਾ ਸਕਦੇ ਹਾਂ।
ਕਿਹੋ ਜਿਹਾ ਸਟਾਫ ਕਿਹੋ ਜਿਹਾ ਰਿਹਾ?
ਸਰ, ਬਹੁਤ ਜ਼ਿਆਦਾ ਵਧੀਆ, ਪ੍ਰਿੰਸੀਪਲ ਮੈਮ, ਸਾਰਾ ਸਟਾਫ ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਹੈਲਪ ਕੀਤੀ ਮੈਮ ਨੇ ਸਾਡੀ।
ਹਾਂਜੀ ਮੈਡਮ।
ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮਿਤੀ ਤੀਹ ਅਪ੍ਰੈਲ ਨੂੰ ਅੱਠਵੀਂ ਤੇ ਬਾਰ੍ਹਵੀਂ ਦਾ ਰਿਜ਼ਲਟ ਘੋਸ਼ਿਤ ਕੀਤਾ ਗਿਆ, ਜਿਸ ਵਿੱਚ ਪੰਜਾ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਬੜਾ ਪਿੰਡ ਦੇ ਵਿਦਿਆਰਥਣਾਂ ਦਾ ਰਿਜ਼ਲਟ ਸ਼ਾਨਦਾਰ ਰਿਹਾ। ਪਲੱਸ ਟੂ ਕਾਮਰਸ ਦੇ ਵਿੱਚ ਅਰਸ਼ਪ੍ਰੀਤ ਕੌਰ ਜੀ ਨੇ ਚਾਰ ਸੌ ਛਿਆਹਠ ਅੰਕ ਪ੍ਰਾਪਤ ਕਰਕੇ ਫਸਟ ਪੋਜੀਸ਼ਨ ਹਾਸਲ ਕੀਤੀ। ਸਾਇੰਸ ਗਰੁੱਪ ਦੇ ਵਿੱਚ ਤਰਨਪੁਨੀਤ ਕੌਰ ਨੇ ਚਾਰ ਸੌ ਛਿਹੱਤਰ ਅੰਕ ਪ੍ਰਾਪਤ ਕਰਕੇ ਫਸਟ ਪੋਜੀਸ਼ਨ ਹਾਸਲ ਕੀਤੀ। ਪਲੱਸ ਟੂ ਆਰਟ ਦੇ ਵਿੱਚ ਅਬਨੀਤ ਮਹਿਰਾ ਨੇ ਚਾਰ ਸੌ ਛਿਆਹਠ ਅੰਕ ਪ੍ਰਾਪਤ ਕਰਕੇ ਫਸਟ ਪੋਜੀਸ਼ਨ ਹਾਸਲ ਕੀਤੀ। ਓਵਰਆਲ ਚੌਦਾਂ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਵੱਧ ਅੰਕ ਰਹੇ। ਪੰਜਾਹ ਪਰਸੈਂਟ ਪੰਜਾਹ ਬੱਚਿਆਂ ਨੇ ਇਕਿਆਸੀ ਤੋਂ ਨੱਬੇ ਪਰਸੈਂਟ ਅੰਕ ਪ੍ਰਾਪਤ ਕੀਤੇ, ਛੱਤੀ ਬੱਚਿਆਂ ਨੇ ਇਕਹੱਤਰ ਪਰਸੈਂਟ ਤੋਂ ਲੈ ਕੇ ਅੱਸੀ ਪਰਸੈਂਟ ਅੰਕ ਪ੍ਰਾਪਤ ਕੀਤੇ ਤੇ ਬਾਰਾਂ ਬੱਚਿਆਂ ਦੇ ਅੰਕ ਇਕਾਹਠ ਪ੍ਰਤੀਸ਼ਤ ਤੋਂ ਲੈ ਕੇ ਸੱਤਰ ਪਰਸੈਂਟ, ਮਤਲਬ ਸਾਰੇ ਹੀ ਬੱਚੇ ਜਿਹੜੇ ਆ ਫਸਟ ਡਿਵੀਜ਼ਨ ਦੇ ਵਿੱਚ ਪਾਸ ਹੋਏ। ਅੱਠਵੀਂ ਕਲਾਸ ਦੇ ਵਿੱਚ ਜੂਲੀ ਨੇ ਪੰਜ ਸੌ ਇਕਾਹਠ ਅੰਕ ਪ੍ਰਾਪਤ ਕਰਕੇ ਫਸਟ ਪੋਜੀਸ਼ਨ ਹਾਸਲ ਕੀਤੀ, ਸੰਜਨਾ ਕੁਮਾਰੀ ਨੇ ਪੰਜ ਸੌ ਪੰਤਾਲੀ ਅੰਕ ਪ੍ਰਾਪਤ ਕਰਕੇ ਦੂਜੀ ਪੋਜੀਸ਼ਨ ਹਾਸਲ ਕੀਤੀ ਤੇ ਜੈਸਮਿਨ ਨੇ ਪੰਜ ਸੌ ਇਕੱਤੀ ਅੰਕ ਪ੍ਰਾਪਤ ਕਰਕੇ ਤੀਸਰੀ ਪੋਜੀਸ਼ਨ ਹਾਸਲ ਕੀਤੀ। ਇਸੇ ਤਰ੍ਹਾਂ ਦਸਵੀਂ ਦਾ ਰਿਜ਼ਲਟ ਵੀ ਸ਼ਾਨਦਾਰ ਰਿਹਾ, ਜਿਹਦੇ ਵਿੱਚ ਨਵਜੋਤ ਕੌਰ ਨੇ ਛੇ ਸੌ ਤੇਈ ਅੰਕ ਪ੍ਰਾਪਤ ਕਰਕੇ ਪਹਿਲੀ ਪੋਜੀਸ਼ਨ ਹਾਸਲ ਕੀਤੀ, ਸਰਗਮ ਨੇ ਛੇ ਸੌ ਪੰਜ ਅੰਕ ਪ੍ਰਾਪਤ ਕਰਕੇ ਦੂਸਰੀ ਪੋਜੀਸ਼ਨ ਲਈ ਤੇ ਸੰਜਨਾ ਵਿਰਦੀ ਨੇ ਪੰਜ ਸੌ ਤਰੇਹਠ ਅੰਕ ਪ੍ਰਾਪਤ ਕਰਕੇ ਤੀਸਰੀ ਪੋਜੀਸ਼ਨ ਲਈ। ਸਕੂਲ ਦਾ ਰਿਜ਼ਲਟ ਸ਼ਾਨਦਾਰ ਰਹਿਣ ਦੇ ਪਿੱਛੇ ਸਾਰੇ ਸਮੂਹ ਸਟਾਫ, ਅਧਿਆਪਕਾਂ ਦੀ ਮਿਹਨਤ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ, ਜਿਨ੍ਹਾਂ ਨੇ ਦਿਨ ਰਾਤ ਲਗਾ ਕੇ ਬੱਚਿਆਂ ਨੂੰ ਆਪਣੀ ਯੋਗ ਅਗਵਾਈ ਦੇ ਹੇਠ ਕਾਬਲ ਬਣਾਇਆ ਤੇ ਇਸ ਦੇ ਨਾਲ ਨਾਲ ਬੱਚਿਆਂ ਦੀ ਮਿਹਨਤ ਜਿਹੜੀ ਹੈ ਉਹ ਵੀ ਬਹੁਤ ਰੰਗ ਲਾਈ ਹੈ। ਬੱਚਿਆਂ ਨੇ ਉਹ ਆਪਣੇ ਘਰਾਂ ਦੇ ਵਿੱਚ ਰਹਿ ਕੇ ਅਧਿਆਪਕਾਂ ਦੁਆਰਾ ਦਿੱਤੀ ਗਈ ਅਗਵਾਈ ਦੇ ਹੇਠ ਮਿਹਨਤ ਕੀਤੀ ਹੈ ਤੇ ਰਿਜ਼ਲਟ ਸਕੂਲ ਦਾ ਸ਼ਾਨਦਾਰ ਰਿਹਾ। ਇਸ ਸ਼ਾਨਦਾਰ ਰਿਜ਼ਲਟ ਦੇ ਲਈ ਵਿਦਿਆਰਥੀ ਅਤੇ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਆਸ ਕਰਦੇ ਹਾਂ ਕਿ ਆਪਣੀ ਪੜ੍ਹਾਈ ਨੂੰ ਇਸੇ ਤਰ੍ਹਾਂ ਕੰਟੀਨਿਊ ਰੱਖਣਗੇ ਤੇ ਆਪਣੇ ਸਕੂਲ ਦਾ ਨਾਮ, ਆਪਣੇ ਪਿੰਡ ਦਾ ਨਾਮ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਰੋਸ਼ਨ ਕਰਦੇ ਰਹਿਣਗੇ। Thank you.